ਆ ਤੇ ਕੇਂਦਰ ਸਰਕਾਰ ਤੋਂ ਮੰਗ ਕਰਦੀ ਹੈ ਕਿ ਤਿੰਨੇ ਕਾਨੂੰਨ ਬਣਾਏ ਨੇ ਖੇਤੀਬਾੜੀ ਸੰਬੰਧੀ, ਉਹਨਾਂ ਨੂੰ ਰੱਦ ਕੀਤਾ ਜਾਵੇ। ਤੇ ਸ਼ਾਂਤਮਈ ਕਿਸਾਨ ਸੀਗੇ ਜਿਹੜੇ ਇਹ ਕਾਨੂੰਨਾਂ ਦੇ ਵਿਰੋਧ ਦੇ ਵਿੱਚ ਦਿੱਲੀ ਚੱਲੇ ਸੀਗੇ, ਪਰ ਜੋ ਹਰਿਆਣੇ ਦੀ ਸਰਕਾਰ ਨੇ ਆਪਣੇ ਹਰਿਆਣੇ ਦੇ ਬਾਰਡਰ ਸੀਲ ਕਰ ਲਏ ਤੇ ਗੈਰ ਸੰਵਿਧਾਨਕ ਤੇ ਗੈਰ ਕਾਨੂੰਨੀ ਢੰਗ ਦੇ ਨਾਲ ਜਿਹੜੇ ਬਾਰਡਰ ਸੀਲ ਕੀਤੇ ਨੇ, ਉਹਨਾਂ ਦਾ ਸਾਡੀ ਨਾਭਾ ਬਾਰ ਐਸੋਸੀਏਸ਼ਨ ਵਿਰੋਧ ਕਰਦੀ ਹੈ।
ਸ਼ਾਂਤਮਈ ਢੰਗ ਦੇ ਨਾਲ ਕਿਸਾਨ ਦਿੱਲੀ ਪਹੁੰਚਣਾ ਚਾਹੁੰਦੇ ਨੇ। ਜਿਹੜਾ ਨੈਸ਼ਨਲ ਹਾਈਵੇ ਹੈ, ਜੀਟੀ ਰੋਡ ਹੈ, ਇਹ ਹਰਿਆਣੇ ਦੀ ਪ੍ਰਾਪਰਟੀ ਨਹੀਂ ਹੈ। ਇਹਦੇ ਤੇ ਇੱਕ ਜੋ ਇੰਡੀਆ ਦਾ ਨੈਸ਼ਨਲ ਹੈ, ਉਹ ਚਾਹੇ ਪੰਜਾਬ ਦਾ ਵਾਸੀ ਹੈ, ਚਾਹੇ ਕਿਤੇ ਦਾ ਵੀ ਵਾਸੀ ਹੈ, ਇਹਨੂੰ ਯੂਜ਼ ਕਰ ਸਕਦਾ।
ਗੁੰਡਾਗਰਦੀ ਆ ਇਹਦੇ ਪਿੱਛੇ ਵਰਦੀ ਏ, ਇਹ ਜੋ ਗੁੰਡਾਗਰਦੀ ਆ ਇਹਦੇ ਪਿੱਛੇ ਵਰਦੀ ਏ, ਇਹ ਜੋ ਗੁੰਡਾਗਰਦੀ ਆ ਇਹਦੇ ਪਿੱਛੇ ਵਰਦੀ ਏ। ਕਾਲੇ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕਾਲੇ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕਾਲੇ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਮੋਦੀ ਯੋਗੀ।
ਕੇਂਦਰ ਸਰਕਾਰ ਵੱਲੋਂ ਲਾਗੂ ਕੀਤੇ ਕਿਸਾਨ ਵਿਰੋਧੀ ਕਾਲੇ ਕਾਨੂੰਨ ਰੱਦ ਕਰਵਾਉਣ ਲਈ ਪੰਜਾਬ ਦੇ ਕਿਸਾਨ ਦਿੱਲੀ ਨੂੰ ਕੂਚ ਕਰ ਰਹੇ ਨੇ। ਉੱਥੇ ਹੀ ਹਰਿਆਣਾ ਬਾਰਡਰ ਤੇ ਹੀ ਕਿਸਾਨਾਂ ਨੂੰ ਬੈਰੀਗੇਟਰ ਲਗਾ ਕੇ ਰਸਤੇ ਵਿੱਚ ਹੀ ਰੋਕਿਆ ਜਾ ਰਿਹਾ ਹੈ, ਤਾਂ ਜੋ ਕਿਸਾਨ ਦਿੱਲੀ ਕੂਚ ਨਾ ਕਰ ਸਕਣ। ਜਿਸ ਦੇ ਰੋਸ ਵਜੋਂ ਨਾਭਾ ਬਾਰ ਐਸੋਸੀਏਸ਼ਨ ਦੇ ਵੱਲੋਂ ਫੈਸਲਾ ਲਿਆ ਗਿਆ ਹੈ ਕਿ ਸਤਾਈ ਨਵੰਬਰ ਨੂੰ ਅਦਾਲਤਾਂ ਦਾ ਬਾਈਕਾਟ ਕਰਕੇ ਅਦਾਲਤੀ ਕੰਮਕਾਜ ਨਹੀਂ ਕਰੇਗੀ। ਇਹਨਾਂ ਗੱਲਾਂ ਦਾ ਪ੍ਰਗਟਾਵਾ ਨਾਭਾ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਅਤੇ ਸਾਬਕਾ ਐਡੀਸ਼ਨਲ ਐਡਵੋਕੇਟ ਜਨਰਲ ਗਿਆਨ ਸਿੰਘ ਮੋਂਗੋ ਨੇ ਕੀਤਾ ਹੈ। ਉਹਨਾਂ ਕਿਹਾ ਹੈ ਕਿ ਪੰਜਾਬ ਅਤੇ ਹਰਿਆਣਾ ਦੇ ਵਕੀਲ ਭਾਈਚਾਰੇ ਨੂੰ ਅਪੀਲ ਕਰਦਾ ਹੈ ਕਿ ਉਹ ਵੀ ਆਪਣਾ ਅਦਾਲਤੀ ਕੰਮਕਾਜ ਬੰਦ ਕਰਨ ਤੇ ਨਾਲ ਹੀ ਉਹਨਾਂ ਨੇ ਇਹ ਕਿਹਾ ਹੈ ਕਿ ਕੇਂਦਰ ਸਰਕਾਰ ਅਤੇ ਹਰਿਆਣਾ ਸਰਕਾਰ ਦੇ ਵੱਲੋਂ ਜੋ ਕਿਸਾਨਾਂ ਤੇ ਅੱਤਿਆਚਾਰ ਕੀਤਾ ਜਾ ਰਿਹਾ ਹੈ, ਇਹ ਬਿਲਕੁਲ ਗਲਤ ਹੈ।
ਐਸੋਸੀਏਸ਼ਨ ਦੀ ਮੀਟਿੰਗ ਹੋਈ ਤੇ ਹੁਣ ਮੇਰੇ ਨਾਲ ਸਰਦਾਰ ਜਸਪਾਲ ਸਿੰਘ ਸਾਡੇ ਸੈਕਟਰੀ ਬੈਠੇ ਨੇ, ਸੀਨੀਅਰ ਐਡਵੋਕੇਟ ਅਰਨ ਚੋਪੜਾ ਜੀ, ਮਜਾਇਲ ਸਾਹਿਬ, ਸ਼ੁਕਲਾ ਜੀ, ਗੁਰਮੀਤ ਲਵਲੀ ਜੀ ਤੇ ਸੀਨੀਅਰ ਐਡਵੋਕੇਟ ਸਾਰੇ ਅਸੀਂ ਬੈਠੇ ਹਾਂ। ਅੱਜ ਮੀਟਿੰਗ ਕਰਕੇ ਅਸੀਂ ਫੈਸਲਾ ਕੀਤਾ ਕਿ ਕੇਂਦਰ ਸਰਕਾਰ ਨੇ ਜੋ ਤਿੰਨੇ ਖੇਤੀਬਾੜੀ ਸੰਬੰਧਿਤ ਬਿੱਲ ਪਾਸ ਕੀਤੇ ਨੇ, ਕਾਨੂੰਨ ਬਣਾਇਆ ਜਿਨ੍ਹਾਂ ਦਾ, ਉਹਦਾ ਸਾਡੀ ਸਮੁੱਚੀ ਬਾਰ ਐਸੋਸੀਏਸ਼ਨ ਜਿਹੜੀ ਨਿਖੇਧੀ ਕਰਦੀ ਆ ਤੇ ਕੇਂਦਰ ਸਰਕਾਰ ਤੋਂ ਮੰਗ ਕਰਦੀ ਆ ਕਿ ਤਿੰਨੇ ਕਾਨੂੰਨ ਬਣਾਏ ਨੇ ਖੇਤੀਬਾੜੀ ਸੰਬੰਧੀ, ਉਹਨਾਂ ਨੂੰ ਰੱਦ ਕੀਤਾ ਜਾਵੇ। ਤੇ ਸਾਡੀ ਬਾਰ ਐਸੋਸੀਏਸ਼ਨ ਨੇ ਅੱਜ ਇਹ ਵੀ ਪਾਸ ਕੀਤਾ ਕਿ ਜੋ ਸ਼ਾਂਤਮਈ ਕਿਸਾਨ ਨੇ, ਜੋ ਮਜ਼ਦੂਰ ਕਿਸਾਨ, ਪੱਲੇਦਾਰ, ਆੜ੍ਹਤੀ ਐਸੋਸੀਏਸ਼ਨਾਂ ਸਾਰੇ ਨੇ ਜਿਹੜੇ ਸ਼ਾਂਤਮਈ, ਇਹ ਤਿੰਨੇ ਹੀ ਕਾਲੇ ਕਾਨੂੰਨਾਂ ਦੇ ਖਿਲਾਫ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਸਮੁੱਚੇ ਦੇਸ਼ ਦੇ ਵਿੱਚ ਸੰਘਰਸ਼ ਕਰ ਰਹੇ ਨੇ। ਸਾਡੀ ਬਾਰ ਐਸੋਸੀਏਸ਼ਨ ਨਾਭਾ ਨੇ ਪਾਸ ਕੀਤਾ ਕਿ ਸ਼ਾਂਤਮਈ ਕਿਸਾਨ ਸੀਗੇ ਜਿਹੜੇ ਇਹ ਕਾਨੂੰਨਾਂ ਦੇ ਵਿਰੋਧ ਦੇ ਵਿੱਚ ਦਿੱਲੀ ਚੱਲੇ ਸੀਗੇ, ਪਰ ਜੋ ਹਰਿਆਣੇ ਦੀ ਸਰਕਾਰ ਨੇ ਆਪਣੇ ਹਰਿਆਣੇ ਦੇ ਬਾਰਡਰ ਸੀਲ ਕਰ ਲਏ ਤੇ ਗੈਰ ਸੰਵਿਧਾਨਕ ਤੇ ਗੈਰ ਕਾਨੂੰਨੀ ਢੰਗ ਦੇ ਨਾਲ ਜਿਹੜੇ ਬਾਰਡਰ ਸੀਲ ਕੀਤੇ ਨੇ, ਉਹਨਾਂ ਦਾ ਸਾਡੀ ਨਾਭਾ ਬਾਰ ਐਸੋਸੀਏਸ਼ਨ ਵਿਰੋਧ ਕਰਦੀ ਹੈ। ਇਹ ਕਾਲੇ ਕਾਨੂੰਨਾਂ ਦੇ ਤੇ ਕੇਂਦਰ ਸਰਕਾਰ ਦਾ ਰਵੱਈਆ ਹੈਗਾ ਕੱਲ੍ਹ ਤੋਂ ਚੱਲ ਰਿਹਾ ਹੈਗਾ ਤੇ ਹਰਿਆਣੇ ਸਰਕਾਰ ਦਾ ਜੋ ਰਵੱਈਆ ਹੈਗਾ, ਉਹਦੇ ਸੰਬੰਧ ਦੇ ਵਿੱਚ ਸਾਡੀ ਬਾਰ ਐਸੋਸੀਏਸ਼ਨ ਨੇ ਮਤਾ ਪਾਸ ਕੀਤਾ ਕਿ ਕੱਲ੍ਹ ਨੂੰ ਨਾਭਾ ਬਾਰ ਐਸੋਸੀਏਸ਼ਨ ਆ ਜਿਹੜੀ ਅਦਾਲਤਾਂ ਦਾ ਬਾਈਕਾਟ ਕਰੂਗੀ, ਅਦਾਲਤਾਂ ਦੇ ਕੰਮ ਕਾਜ ਨਹੀਂ ਕਰੂਗੀ ਤੇ ਸਮੁੱਚੇ ਪੰਜਾਬ ਦੇ ਵਕੀਲ ਭਾਈਚਾਰੇ ਨੂੰ, ਸਮੁੱਚੇ ਪੰਜਾਬ ਦੀਆਂ ਬਾਰ ਐਸੋਸੀਏਸ਼ਨ ਨੂੰ, ਇਸ ਤਰ੍ਹਾਂ ਹੀ ਹਰਿਆਣੇ ਦੀਆਂ ਬਾਰ ਐਸੋਸੀਏਸ਼ਨ ਨੂੰ, ਹਰਿਆਣਾ ਦੇ ਜੋ ਵਕੀਲ ਭਾਈਚਾਰਾ, ਸਾਰਿਆਂ ਨੂੰ ਅਸੀਂ ਬੇਨਤੀ ਕੀਤੀ ਆ ਕਿ ਕਿਸਾਨਾਂ, ਮਜ਼ਦੂਰਾਂ, ਪੱਲੇਦਾਰਾਂ ਤੇ ਆਮ ਲੋਕਾਂ ਦੇ ਹੱਕ ਦੇ ਵਿੱਚ ਤੇ ਕੇਂਦਰ ਸਰਕਾਰ ਦੇ ਕਾਲੇ ਕਾਨੂੰਨ ਜੋ ਪਾਸ ਕੀਤੇ ਨੇ ਉਹਦੇ ਵਿਰੋਧ ਦੇ ਵਿੱਚ ਸਮੁੱਚੇ ਪੰਜਾਬ ਹਰਿਆਣਾ ਦੇ ਵਕੀਲ ਭਾਈਚਾਰੇ ਨੂੰ ਅਸੀਂ ਬੇਨਤੀ ਕਰਦੇ ਹਾਂ, ਕੱਲ੍ਹ ਨੂੰ ਸਤਾਈ ਤਰੀਕ ਨੂੰ ਜਿਹੜਾ ਅਦਾਲਤਾਂ ਦਾ ਕੰਮ ਆ ਜਿਹੜਾ ਬੰਦ ਰੱਖਿਆ ਜਾਵੇ ਤੇ ਕਿਸਾਨ, ਮਜ਼ਦੂਰ, ਜਿਹੜਾ ਆਮ ਲੋਕਾਂ ਦਾ ਸੰਘਰਸ਼ ਆ ਉਹਦੀ ਹਮਾਇਤ ਕੀਤੀ ਜਾਵੇ। ਜੋ ਕੇਂਦਰ ਸਰਕਾਰ ਗੈਰ ਸੰਵਿਧਾਨਕ ਢੰਗ ਦੇ ਨਾਲ ਤੇ ਹਰਿਆਣਾ ਸਰਕਾਰ ਗੈਰ ਕਾਨੂੰਨੀ ਢੰਗ ਦੇ ਨਾਲ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕ ਰਹੀ ਆ, ਉਹਦੇ ਵਿਰੋਧ ਦੇ ਵਿੱਚ ਕੱਲ੍ਹ ਨੂੰ ਸਤਾਈ ਤਰੀਕ ਨੂੰ ਸਾਰੇ ਪੰਜਾਬ ਦਾ ਵਕੀਲ ਭਾਈਚਾਰਾ ਅਦਾਲਤਾਂ ਦੇ ਕੰਮ ਦਾ ਬਾਈਕਾਟ ਕਰੇ ਤਾਂ ਕਿ ਕਿਸਾਨਾਂ ਦੇ ਸੰਘਰਸ਼ ਨੂੰ ਜਿਹੜੀ ਹਮਾਇਤ ਦਿੱਤੀ ਜਾ ਸਕੇ।
ਜੇ ਦਿੱਲੀ ਜਾਣਾ ਪਿਆ, ਦਿੱਲੀ ਵੀ ਜਾਓਗੇ?
ਹਾਂ, ਜੇ ਦਿੱਲੀ ਜਾਣਾ ਪਿਆ ਤਾਂ ਅਸੀਂ ਸਾਰੇ ਪੰਜਾਬ ਦੇ ਵਕੀਲਾਂ ਤੋਂ ਹਮਾਇਤ ਲੈ ਕੇ, ਸਾਰੇ ਵਕੀਲਾਂ ਨੂੰ ਬੇਨਤੀ ਕਰਕੇ ਤਾਂ ਅਸੀਂ ਦਿੱਲੀ ਵੀ ਜਾਵਾਂਗੇ। ਨਾਭਾ ਬਾਰ ਐਸੋਸੀਏਸ਼ਨ ਦੇ ਵਿੱਚੋਂ ਅਸੀਂ ਜ਼ਰੂਰ ਦਿੱਲੀ ਜਾਵਾਂਗੇ ਜੇ ਲੋੜ ਪਈ।
ਇਹ ਜਿਹੜਾ ਵਤੀਰਾ ਵਰਤਿਆ ਜਾ ਰਿਹਾ ਕੇਂਦਰ ਸਰਕਾਰ ਵੱਲੋਂ, ਇਸ ਤਰ੍ਹਾਂ ਬੈਰੀਗੇਟ ਬਣਾਏ ਗਏ ਨੇ, ਕੰਡਿਆਲੀ ਤਾਰ, ਜਿਵੇਂ ਭਾਰਤ ਪਾਕਿਸਤਾਨ ਦੀ ਸਰਹੱਦ ਹੋਵੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਇਸ ਤਰ੍ਹਾਂ ਲੱਗ ਰਿਹਾ ਜੀ ਕਿ ਜਿਵੇਂ ਛੱਬੀ ਗਿਆਰਾਂ ਹੋਇਆ ਸੀਗਾ, ਉਸ ਤਰ੍ਹਾਂ ਦਾ ਮਾਹੌਲ ਇਹਨਾਂ ਨੇ ਅੰਬਾਲੇ ਤੇ ਖਨੌਰੀ ਪੈਦਾ ਕਰਤਾ ਹਰਿਆਣਾ ਗੌਰਮੈਂਟ ਨੇ, ਜਿਹਦੀ ਕਿ ਕੋਈ ਜ਼ਰੂਰਤ ਨਹੀਂ ਸੀ। ਸ਼ਾਂਤਮਈ ਢੰਗ ਦੇ ਨਾਲ ਕਿਸਾਨ ਦਿੱਲੀ ਪਹੁੰਚਣਾ ਚਾਹੁੰਦੇ ਨੇ। ਜਿਹੜਾ ਨੈਸ਼ਨਲ ਹਾਈਵੇ ਹੈ, ਜੀਟੀ ਰੋਡ ਹੈ, ਇਹ ਹਰਿਆਣੇ ਦੀ ਪ੍ਰਾਪਰਟੀ ਨਹੀਂ ਹੈ। ਇਹਦੇ ਤੇ ਇੱਕ ਜੋ ਇੰਡੀਆ ਦਾ ਨੈਸ਼ਨਲ ਹੈ, ਉਹ ਚਾਹੇ ਪੰਜਾਬ ਦਾ ਵਾਸੀ ਹੈ, ਚਾਹੇ ਕਿਤੇ ਦਾ ਵੀ ਵਾਸੀ ਹੈ, ਇਹਨੂੰ ਯੂਜ਼ ਕਰ ਸਕਦਾ। ਹਰਿਆਣਾ ਤਾਂ ਇੱਕ ਅਨਕਨਸਟੀਟਿਊਸ਼ਨਲ ਗੱਲ ਕਰ ਰਿਹਾ ਹੈ ਬੈਰੀਕੇਡ ਲਗਾ ਕੇ। ਬਾਅਦ ਦੀ ਗੱਲ ਤਾਂ ਅਲੱਗ ਹੈਗੀ ਜੇ ਦਿੱਲੀ ਪਹੁੰਚਣਾ। ਹਰਿਆਣੇ ਕੋਲ ਕੋਈ ਅਧਿਕਾਰ ਹੀ ਹੈ ਨਹੀਂ। ਜੇ ਆਪਾਂ ਇਹ ਮੋਦੀ ਸਾਹਿਬ ਬਾਰ-ਬਾਰ ਕਹਿੰਦੇ ਦੇਸ਼ ਧਰੋਹੀ ਹੈ, ਇਹ ਦੇਸ਼ ਧਰੋਹੀ ਹੈ, ਇਹ ਖੱਟੜ ਐਂਡ ਵਿਜ ਦੋਨੋਂ ਦੇਸ਼ ਧਰੋਹੀ ਹੈ। ਇਹ ਦੋਨਾਂ ਨੇ ਦੇਸ਼ ਦੇ ਨਾਲ ਧਰੋਹ ਕਮਾਇਆ ਔਰ ਹਾਲਾਤ ਇਹਨਾਂ ਦੇ ਖਰਾਬ ਹੋ ਜਾਣੇ ਨੇ ਪੰਜਾਬ ਦੇ, ਹਰਿਆਣੇ ਦੇ, ਕਿ ਫਿਰ ਇਹ ਪਛਤਾਉਣਗੇ ਬੰਦੇ। ਇਹ ਜਿਸ ਤਰ੍ਹਾਂ ਕਰ ਰਿਹਾ, ਇੱਕ ਸ਼ਾਂਤਮਈ ਢੰਗ ਦੇ ਨਾਲ ਗੱਲ ਕਰਨ ਜਾ ਰਹੇ ਨੇ ਤੇ ਉਸ ਦੇ ਵਿੱਚ ਪੰਜਾਬ ਦੇ ਤੋਂ, ਰਾਜਸਥਾਨ ਤੋਂ, ਯੂਪੀ ਤੋਂ ਕਿਸਾਨ ਆਏ ਹੋਏ ਨੇ। ਜੇ ਜਿਹੜੀ ਇੱਕ ਸਰਕਾਰ ਕਿਸਾਨਾਂ ਦੀ ਗੱਲ ਨਹੀਂ ਸੁਣ ਸਕਦੀ, ਉਸ ਸਰਕਾਰ ਨੂੰ ਇੱਕ ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਰਾਜ ਕਰਨ ਦਾ ਕੋਈ ਅਧਿਕਾਰ ਨਹੀਂ ਹੈ। ਅਸੀਂ ਇਸ ਦਾ ਪੁਰਜ਼ੋਰ ਵਿਰੋਧ ਕਰਦੇ ਹਾਂ, ਠੀਕ ਹੈ ਨਾ।